ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਠੱਠਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਘਰਿਆਲੇ ਤੋਂ ਦੋਸਤੋ 1 ਕਿਲੋਮੀਟਰ ਦੀ ਦੂਰੀ ਆ। ਜੇਕਰ ਤੁਸੀਂ ਘਰਿਆਲੇ ਵਿਜ਼ਿਟ ਕਰਦੇ ਹੋ ਤਾਂ ਬਿਲਕੁਲ ਰੋਡ ਤੋਂ ਪੱਟੀ ਮੋੜ ਜਿਹੜਾ ਦੋਸਤੋ ਬਿਲਕੁਲ ਖੇਮਕਰਨ ਰੋਡ ਆ, ਇਹ ਤੋਂ 1 ਕਿਲੋਮੀਟਰ ਹਟਵਾਂ ਪਿੰਡ ਆ ਦੋਸਤੋ ਠੱਠਾ, ਬਿਲਕੁਲ ਨੇੜੇ ਘਰਿਆਲਾ। ਬਿਲਕੁਲ ਘਰੇਲੂ ਪਸ਼ੂ ਦਿਖਾਵਾਂਗੇ ਦੋਸਤੋ ਤੇ ਨੀਲੀ ਦੀ ਮੱਝ ਹੋਵੇਗੀ। ਪੂਰਾ ਰਿਕਾਰਡ ਜਿਹੜਾ ਆਪਾਂ ਜਾਣਾਂਗੇ ਪਹਿਲੇ ਦੂਜੇ ਸੂਬਿਆਂ ਦੇ ਵਿੱਚ ਦੋਸਤੋ ਕੀ ਮਿਲਕ ਰਿਕਾਰਡ ਰਿਹਾ। ਸੋ ਬਿਲਕੁਲ ਅਸਲੇ ਵਾਲੀ ਮੱਝ ਆ ਦੋਸਤੋ। ਅੱਗੇ ਕਿਸੇ ਵੀਰ ਨੇ ਬਰੀਡ ਪਰਪਸ ਉੱਤੇ ਵੀ ਤੁਸੀਂ ਕੰਮ ਕਰਨਾ, ਵਰਕ ਕਰਨਾ, ਤਾਂ ਇਹ ਮੱਝ ਜਿਹੜੀ ਦੋਸਤੋ ਤੁਹਾਡੇ ਲਈ ਬੈਸਟ ਆ, ਉਹਨਾਂ ਵੀਰਾਂ ਲਈ ਜਿਹੜਾ ਬਰੀਡਿੰਗ ਪਰਪਸ ਉੱਪਰ ਜਿਹੜੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ। ਅੱਜ ਦੋਸਤੋ 1 ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ 4:30 ਵਜੇ ਸ਼ਾਮ ਦਾ ਜਿਹੜਾ ਸਮਾਂ ਹੈਗਾ। ਬਾਕੀ ਪਸ਼ੂ ਜਿਸ ਘਰ ਤੋਂ ਜਿਸ ਥਾਂ ਤੋਂ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਆਪਦੀ ਨਰਕ ਪਰਖ ਤਸੱਲੀ ਆ। ਇੱਕ ਟਾਈਮ ਦੋ ਟਾਈਮ ਚੁਵਾਈ ਨੂੰ ਜਿਹੜੀ ਤਵੱਜੋ ਜ਼ਰੂਰ ਦੇ ਲਿਆ ਕਰੋ। ਤਸੱਲੀ ਕਰਨ ਤੋਂ ਬਾਅਦ ਜਿਹੜਾ ਪਸ਼ੂ ਤੁਸੀਂ ਖਰੀਦਿਆ ਕਰੋ। ਠੀਕ ਹੈ ਜੀ, ਆਓ ਕਰਦੇ ਹਾਂ ਗੱਲਬਾਤ ਜੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਪਹੁੰਚਣ ਤੇ।
ਹੋਰ ਵੀਰ ਠੀਕ ਠਾਕ ਜੀ? Thank you ਵੀਰ ਜੀ ਵੈਰੀ ਮੱਚ। ਅੱਛਾ ਵੀਰ ਜੀ, ਇੱਕ ਆਪਣਾ ਨਾਮ ਦੱਸੀਏ ਜੀ।
ਮੇਰਾ ਨਾਮ ਜੀ ਸਰਦਾਰ ਰਣਬੀਰ ਸਿੰਘ, ਐਕਸ ਸਰਪੰਚ ਪਿੰਡ ਠੱਠਾ।
ਹਾਂ, ਠੀਕ ਹੈ ਜੀ। ਤੇ ਪਸ਼ੂ ਇੱਕ ਵੀਰ ਜੀ ਆਪਾਂ ਜਿਹੜੀ ਇਹ ਘਰੇਲੂ ਮੱਝ ਵੇਚਣ ਲੱਗੇ ਆ ਤੇ ਨੀਲੀ ਦੀ ਮੱਝ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਓਵਰਆਲ ਦੋਸਤੋ ਇੱਕ ਵਾਰੀ ਮੈਂ ਮੋਟੇ ਤੌਰ ਤੇ ਚਲੋ ਕੈਮਰਾ ਘੁਮਾ ਕੇ ਵਿਖਾ ਦਿੰਦਾ, ਕਈ ਵੀਰ ਬਾਅਦ ਵਿੱਚ।
ਘਰੇਲੂ ਡੰਗਰ ਆ ਜੀ ਸਾਰੇ।
ਇਹ ਘਰੇਲੂ ਪਸ਼ੂ ਆ, ਓਵਰਆਲ ਜਿੰਨੇ ਵੀ ਪਸ਼ੂ ਆ ਘਰੇਲੂ ਆ। ਤੇ ਇੱਕ ਮੱਝ ਜਿਹੜੀ ਆ ਦੋਸਤੋ ਇਹ ਸੇਲ ਕਰਨ ਦਾ ਪ੍ਰੋਗਰਾਮ ਬਣਿਆ ਸੀਗਾ। ਤੇ ਮੱਝ ਜਿਹੜੀ ਆ ਦੋਸਤੋ ਨੀਲੀ ਦੀ ਮੱਝ ਆ। ਡਿਟੇਲ ਕੀ ਆ, ਬੈਕਗ੍ਰਾਉਂਡ ਇਹਦੀ ਕੀ ਹੈਗੀ ਆ?
ਇਹ ਸਭ ਤੋਂ ਵੱਡੀ ਗੱਲ ਤੇ ਇਹ ਹੈ ਵੀਰ ਜੀ, ਆਪਣੀ ਘਰੇਲੂ ਮੱਝ ਆ, ਇਹ ਘਰ ਦਾ ਹੀ ਰਵਾ ਜੀ ਤੇ ਤੀਜੇ ਸੂਏ ਆ।
ਹਾਂਜੀ ਹਾਂਜੀ, ਅੱਛਾ ਜੀ,
ਠੀਕ ਆ, ਪਿਛਲੇ ਦੋ ਸੂਏ ਆਪਾਂ 15 ਪਲੱਸ ਜਿਹੜਾ ਘਰ ਦੀ ਨਾਰਮਲ ਖੁਰਾਕ ਤੇ ਇਹਦਾ ਦੁੱਧ ਚੋਇਆ ਹੈ।
ਠੀਕ ਹੈ ਜੀ,
ਠੀਕ ਆ, ਪਿਛਲੇ ਸੂਏ ਆਪਣੇ ਕੋਲ 15 ਲੀਟਰ ਸੀ ਜੀ।
ਠੀਕ ਹੈ ਜੀ,
ਠੀਕ ਆ, ਹੁਣ ਅੱਗੇ ਕੋਈ ਇਸ ਤੋਂ ਵੱਧ ਵੀ ਸਕਦਾ। ਦੂਜਾ ਨੰਬਰ ਇਹ ਆ ਜੀ, ਬਰੀਡਿੰਗ ਤੇ ਬਹੁਤ ਵਧੀਆ ਹੈ।
ਠੀਕ ਹੈ ਜੀ, ਹਾਂਜੀ, ਬਿਲਕੁਲ।
ਜਿਹੋ ਜਿਹਾ ਟੀਕਾ ਭਰਾਈਏ ਉਹੋ ਜਿਹੀ ਮੱਝ ਬੱਚਾ ਦਿੰਦੀ ਆ।
ਤੀਜਾ ਸੂਆ ਸੂਈ ਆ ਵੀ ਤੀਜੇ ਸੂਏ ਤੱਕ ਮਤਲਬ ਕੱਟੀਆਂ ਹੀ ਪਾਈਆਂ ਇਹਨੇ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹੁਣ ਵੀ ਮਗਰ ਕੱਟੀ ਆ ਜੀ।
ਠੀਕ ਆ ਜੀ।
ਹਾਂਜੀ,
ਤੇ ਸੂਆ ਮਤਲਬ ਕਿ ਐਗਜੈਕਟ ਜਿਹੜਾ ਕਹਿ ਲਈਏ ਵੀ ਤੀਜਾ ਹੀ ਆ।
ਐਗਜ਼ੈਕਟ ਤੀਜਾ ਸੂਆ, ਬਿਲਕੁਲ ਜੀ, ਤੀਜਾ ਸੂਆ ਐਰਕੇ।
ਠੀਕ ਹੈ ਜੀ। ਸੋ ਬਿਲਕੁਲ ਜਿਹੜਾ ਦੋਸਤੋ ਘਰੇਲੂ ਐਨੀਮਲ ਆ, ਘਰੇਲੂ ਪਸ਼ੂ ਆ, ਠੀਕ ਆ। ਤੇ ਤੀਜਾ ਸੂਆ ਸੂਈ ਆ ਤੇ ਵੀਰ ਦੱਸਦਾ ਵੀ ਘਰ ਦੇ ਰਵਾ ਪਿਛੋਕੜ, ਪਿੱਠ ਪੁੱਠਾ ਵੇਖੋਗੇ ਬਹੁਤ ਚੜਾਈ ਆ। ਸੋ ਹਾਈਟ ਵੀ ਵੱਡੀਆਂ ਮੱਝਾਂ ਦੇ ਵਿੱਚ ਤੁਸੀਂ ਅਕਾਊਂਟ ਕਰ ਸਕਦੇ ਹੋ। ਮਤਲਬ ਕਿ 14-15 14-15 ਲੀਟਰ ਜਿਹੜੀ ਮਿਲਕ ਦੀ ਕਪੈਸਿਟੀ ਆ ਉਹ ਦੂਜੇ ਸੂਬੇ ਦੇ ਵਿੱਚ ਰਹੀ ਆ। ਬਾਕੀ ਵੇਣ ਬੂਣ ਜਿਹੜੀ ਆ ਦੋਸਤੋ ਅਲੰਕਾਰ ਚੀਜ਼ ਆ। ਬਾਕੀ ਵੇਖ ਸਕਦੇ ਹੋ ਵੀ ਇੱਕ ਹਿਸਾਬ ਦਾ ਬਿਜਲੀ ਘਰ ਬਾਈ ਜਿਵੇਂ ਬਣਿਆ ਹੁੰਦਾ ਹੈ ਵੀ, ਬਿਲਕੁਲ ਬੇਨ ਬੂਣ ਵੇਖੋਗੇ ਤਾਂ ਨਾੜਾਂ ਨੂੜਾਂ ਕਾਫੀ ਜ਼ਿਆਦਾ, ਠੀਕ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਲੇ ਟਾਈਮ ਵੇਖੋ ਜੀ ਕਿੰਨਾ ਹੈ।
ਤੇ ਸੁਬਾਹ ਵੀਰ ਜੀ ਚਵਾਈ ਕਰੀ ਸੀ ਆਪਾਂ, ਬੌਲਾ ਮਾਰਨਿੰਗ ਚੋਇਆ।
ਹਾਂਜੀ, ਸਿਰਫ ਚੋਇਆ ਜੀ।
ਠੀਕ ਆ, ਅੱਜ ਮਾਰਨਿੰਗ ਤੜਕੇ ਸੂਈ ਆ ਤੇ ਜੇਰ ਪ੍ਰੋਪਰ ਪੈ ਗਈ।
ਹਾਂਜੀ, ਅੱਜ ਮਾਰਨਿੰਗ, ਅੱਜ ਹੀ ਸਵੇਰੇ ਸੂਈ ਆ ਜੀ। ਹਾਂਜੀ, ਪ੍ਰੋਪਰ ਸਵੇਰੇ ਜੇਰ ਪੈ ਗਈ ਆ ਜੀ।
ਠੀਕ ਹੈ ਜੀ।
ਹਾਂਜੀ, ਐਨ ਜੀ ਬਿਲਕੁਲ ਚੋਣ ਚ ਬਿਲਕੁਲ ਪੋਲੀ ਆ ਜੀ।
ਅੱਛਾ, ਚਵਾ ਪਸਮਾ ਕਿਵੇਂ ਹੁੰਦਾ ਜਾਂਦਾ? ਹਾਂਜੀ,
ਚਵਾ ਬਿਲਕੁਲ ਬਹੁਤ ਵਧੀਆ ਜੀ ਤੇ ਦੁੱਧ ਨੂੰ ਬਹੁਤ ਵਧੀਆ।
ਠੀਕ ਹੈ ਜੀ। ਤੇ ਸਮਾਂ ਵੀ ਕਾਫੀ ਲੰਬਾ ਹੀ ਮਿਲਦੀ ਫਿਰ।
ਬਿਲਕੁਲ ਜੀ, ਬਿਲਕੁਲ, ਸਮਾਂ ਲੰਮਾ ਮਿਲਦੀ ਹੈ ਜੀ।
ਠੀਕ ਹੈ ਜੀ। ਨੀਲੀ ਮੱਝਾਂ ਦਾ ਇਹ ਹੁੰਦਾ ਨਾ ਵੀ ਕੱਲ ਸੂਵੇ ਤੇ ਅੱਜ ਛੱਡ ਦਿਓ ਭਾਵੇਂ।
ਬਿਲਕੁਲ।
ਠੀਕ ਆ।
ਮੱਝ ਖੋਲ ਕੇ ਤੋੜ ਕੇ ਦਿਖਾਉਣੇ ਆ ਜੀ।
ਦਿਖਾ।
ਠੀਕ ਆ, ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਦੋਸਤੋ। ਬੱਚਾ ਥੱਲੇ ਆ, ਫੀਮੇਲ ਕਾਫ ਆ, ਆ ਕੱਟੀ ਵੇਖ ਸਕਦੇ ਹੋ, ਨਾੜੂ ਬਿਲਕੁਲ ਬੱਚੇ ਦੇ ਨਾਲ ਗਿੱਲਾ ਨਾੜੂ ਆ। ਠੀਕ ਆ, ਤੇ ਆਹ ਕੱਟੀ ਹੈ ਭਰਾਵੋ।
ਤੋਰ ਕੇ ਵੇਖੋ ਜੀ, ਵੇਖੋ ਜੀ, ਬਣਾਓ, ਵੇਖੋ, ਵੇਖੋ ਜੀ।
ਆਹ ਲਓ ਜੀ, ਤੋਰੋ ਜੀ। ਲਓ ਵੀ ਦੋਸਤੋ, ਠੀਕ ਆ, ਬਹੁਤ ਪਸ਼ੂ ਐਨੀਮਲ ਆਪਾਂ ਦੇਖਦੇ ਆ, ਇੱਕ ਬਿਲਕੁਲ ਝਲਕ ਪੈਂਦੀ ਆ, ਜਿਵੇਂ ਆਪਾਂ ਪਾਕਿਸਤਾਨ ਦੇ ਵਿੱਚ ਦੋਸਤੋ ਨੀਲੀ ਦੀਆਂ ਮੱਝਾਂ ਦੇਖਦੇ ਆ, ਨੀਲੀ ਦੀਆਂ niliravi ਦਾ ਪਸ਼ੂ ਦੇਖਦੇ ਆ, ਉਸ ਹਿਸਾਬ ਕਿਤਾਬ ਦੀ ਉਸ ਚੀਜ਼ ਦਾ ਜਿਹੜਾ ਦੋਸਤੋ ਭੁਲੇਖਾ ਪਾਉਂਦੀ ਆ। ਤੁਹਾਨੂੰ ਭੁਲੇਖਾ ਨਹੀਂ ਕਹਾਂਗੇ, ਬਿਲਕੁਲ ਐਗਜ਼ੈਕਟ ਬਿਲਕੁਲ ਉਸੇ ਤਰ੍ਹਾਂ ਜਿਹੜੀ ਸੇਮ ਟੂ ਸੇਮ ਦੋਸਤੋ ਇਹ ਨੀਲੀ ਦੀ ਮੱਝ ਆ। ਹੈਵੀ ਪਿੱਠ ਪੁੱਠਾ ਆ ਬਿਲਕੁਲ। ਜਿਹੜਾ ਦੋਸਤੋ ਬਾਡੀ ਬਣਤਰ ਵੇਖੋਗੇ ਤੇ ਪਿਓਰਿਟੀ ਜਿਹੜੀ ਆ ਦੋਸਤੋ ਸਰੀਰਕ ਬਣਤਰ ਵੇਖੀਏ ਤੇ ਪ੍ਰੈਫਰੈਂਸ ਜਿਹੜੀ ਆਪਾਂ ਇੱਥੇ ਦੇ ਸਕਦੇ ਆ ਵੀ ਆਹ ਜਿਹੜਾ ਬਾਡੀ ਦੋਸਤੋ ਸਟਰਕਚਰ ਹੈਗਾ, ਬਿਲਕੁਲ ਨੀਲੀ ਦਾ ਬਾਡੀ ਸਟਰਕਚਰ ਆ। ਸੋ ਪੁੱਠਾ ਜਿਵੇਂ ਬੈਕ ਸਾਈਡ ਤੋਂ ਆਪਾਂ ਵੇਖਦੇ ਆ, ਠੀਕ ਆ ਜੀ, ਢਲਕਾ ਦੇ ਵਿੱਚ ਹੈਗਾ, ਢਲਾਣ ਜਿਹੜੀ ਆ ਬੈਕ ਸਾਈਡ ਨੂੰ ਬਣੀ ਆ। ਤੇ ਬੇਸ਼ੱਕ ਮਾਰਕਿੰਗ ਜਾਇਜ਼ ਮਾਰਕਿੰਗ ਆ ਦੋਸਤੋ, ਮੱਥਾ ਬੱਲਾ, ਅੱਖ ਬਿੱਲੀ ਆ। ਬਾਕੀ ਜਿਹੜਾ ਦੋਸਤੋ ਮਦਰ ਆ ਉਹ ਵੀ ਚੰਗੇ ਰਿਕਾਰਡ ਰਹੇ ਹੈਗੇ ਆ ਦੁੱਧ ਵਾਲੇ ਪਾਸਿਓਂ ਵੀ, ਮਦਰ ਵੀ ਕਾਫੀ ਖੁੱਲਾ ਦੁੱਧ ਜਿਹੜਾ ਦੋਸਤੋ ਪਾਇਆ ਹੈਗਾ ਮਦਰ ਨੇ ਵੀ। ਠੀਕ ਆ, ਬਾਕੀ ਵੰਡ ਵੁੰਡ ਜਿਹੜੀ ਆ ਥਣਾਂ ਦੀ ਤੁਸੀਂ ਆ ਵੇਖੋਗੇ ਤੇ ਬਿਲਕੁਲ ਮੋਟੇ ਤੇ ਲੰਬਾਈ ਦੇ ਵਿੱਚ ਦੋਸਤੋ ਸੱਥੀ ਮੁੱਠੀ ਵਾਲੇ ਥਣ ਨੇ। ਤੇ ਚਵਾਈ ਵੀਰ ਫਿਰ ਕਿਵੇਂ ਪੋਲੀ ਹੈ ਬਿਲਕੁਲ ਇਹਦੀ?
ਬਿਲਕੁਲ ਜੀ, ਭਾਵੇਂ ਬੱਚਾ ਬਹਿ ਕੇ ਚੋਲੇ, ਬਿਲਕੁਲ ਬਿਲਕੁਲ ਪੋਲੀ ਆ ਜੀ,
ਠੀਕ ਹੈ ਜੀ, ਠੀਕ ਹੈ, ਠੀਕ ਹੈ, ਭਰਾ ਭਰੂ ਬਿਲਕੁਲ ਐਂ ਮੋਟਾ ਹੋਊਗਾ ਜੀ।
ਬਿਲਕੁਲ ਮੋਟੀ ਧਾਰ ਤੇ ਬਿਲਕੁਲ ਭਾਵੇਂ ਬੱਚਾ ਬਹਿ ਕੇ ਚੋਲੇ ਜੀ।
ਹਾਂਜੀ, ਠੀਕ ਹੈ ਵੀਰ ਜੀ। ਤੇ ਕਿੰਨਾ ਕੁ ਮੁੱਲ ਇਹਦਾ ਫਿਰ ਡਿਮਾਂਡ ਹੁਣ ਸੇਲ ਕਰਦੇ ਪਏ, ਕਿੰਨੀ ਕੁ ਡਿਮਾਂਡ ਰੱਖੀ ਜਾਂਦੀ?
ਇਹਦਾ ਮੁੱਲ ਜੀ ਬਿਲਕੁਲ ਜਾਇਜ਼ ਜਿਹੜਾ ਆਪਾਂ 1,25,000 ਦੀ ਦੇ ਦਾਂਗੇ ਜੀ, 1.25 ਲੱਖ ਰੁਪਇਆ ਬਿਲਕੁਲ ਜਿਹੜਾ ਜੀ।
1.25 ਲੱਖ ਜੀ। ਠੀਕ ਹੈ ਜੀ। ਤੇ ਕੋਈ ਭੈਣ ਭਰਾ ਜਦੋਂ ਆਵੇ ਤਾਂ ਛੋਟ ਛੱਪਾ ਹੋ ਜਾਊਗਾ।
ਬਿਲਕੁਲ ਬਿਲਕੁਲ ਜੀ, ਮਾਨਤਾਨ ਹੋਊਗਾ, ਭੈਣ ਭਰਾ ਜਿਹੜਾ ਮਰਜ਼ੀ ਆਵੇ ਜੀ, ਬਿਲਕੁਲ ਹੋਊਗਾ, ਬਿਲਕੁਲ
ਠੀਕ ਹੈ ਵੀਰ। ਲਓ ਵੀ ਦੋਸਤੋ, ਮਾਨਤਾਨ ਜਿਹੜਾ ਹੋ ਜਾਊਗਾ, ਠੀਕ ਆ, ਜਿੰਨਾ ਵੀ ਹੋਣਾ ਹੋਇਆ ਗੁੰਜਾਇਸ਼ ਹੋਈ ਉਹਨਾਂ ਮਾਨਤਾਨ ਜ਼ਰੂਰ ਹੋਊਗਾ।
ਬਿਲਕੁਲ ਜਿੰਨੀ ਗੁੰਜਾਇਸ਼ ਹੋਈ ਨਾ ਹੋਊਗਾ।
ਠੀਕ ਆ, ਇੱਕ ਵਾਰੀ ਆ ਫੇਰ ਦੇਖੋ ਆਰਡਰ ਕੁਆਲਿਟੀ ਵੇਖੋ। ਸੋ ਦੋ ਟਾਈਮ ਚੁਆਈ ਕਰ ਲਿਓ। ਕਿੰਨਾ ਕੁ ਵੈਸੇ ਘੱਟੋ ਘੱਟ ਐਸਟੀਮੇਟ ਕੋਈ ਦੋ ਡੰਗ ਦੀ ਚੁਆਈ ਆ ਜਾਂ ਦੂਜੇ ਡੰਗ ਦੀ ਸ਼ਾਮ ਨੂੰ ਚੁਆਈ ਹੋਣੀ?
ਮਤਲਬ ਹਾਲੇ ਤਾਂ ਸੂਈ ਆ ਜੀ, ਕੱਲ ਅੱਜ ਸਵੇਰੇ ਤਾਂ ਹਾਲੇ ਸੂਈ ਆ।
ਹਾਂ, ਕੋਈ 2-4, 4 ਕਿਲੋ ਬੋਲਾ ਚੋਇਆ ਬਸ ਤਾਂ।
ਹਾਂਜੀ, ਬਿਲਕੁਲ ਇੰਨਾ ਕੁ ਸਵੇਰੇ ਚੋਇਆ ਜੀ,
ਠੀਕ ਆ ਜੀ। ਤੇ ਅੱਜ ਮਾਰਨਿੰਗ ਜਿਹੜੀ ਆ ਦੋਸਤੋ, ਸ਼ਾਮ ਦੀ ਅੱਜ ਜਿਹੜੀ ਆ ਚੁਆਈ ਆ ਬੋਲੇ ਦੇ ਵਿੱਚ ਕੀਤੀ ਜਾਊਗੀ ਸ਼ਾਮ ਨੂੰ। ਇੱਕ ਟਾਈਮ ਜਿਹੜਾ ਮਾਰਨਿੰਗ ਥੋੜਾ ਬਹੁਤਾ ਜਿਹੜਾ ਚੁਆ ਹੋਇਆ। ਠੀਕ ਆ। ਆਹ ਜਿਹੜੀ ਦੋਸਤੋ ਅੱਜ ਮੱਝ ਤੁਹਾਨੂੰ ਇੱਕ ਦਿਖਾਉਣੀ ਸੀ ਨੀਲੀ ਦੀ, ਤੇ ਬਾਡੀ ਬਣਤਰ ਕਾਫੀ ਚੰਗੀ ਆ ਮੱਝ ਵੀ। ਵੈਸੇ ਜਿਹੜੇ ਦੋਸਤੋ ਜਿਹਨੇ ਅੱਗੇ ਨਸਲ ਬਰੀਡ ਦੇ ਉੱਪਰ ਕੰਮ ਕਰਨਾ, ਉਹ ਵੀਰਾਂ ਨੂੰ ਕਾਫੀ ਜ਼ਿਆਦਾ ਪਰਫੈਕਟ ਬੈਠੂਗੀ, ਕਿਉਂਕਿ ਬੱਚੇ ਲੈਣ ਦੇ ਵਿੱਚ ਵੀ ਕਾਫੀ ਸਖਾਈ ਆ। ਤੇ ਪਾਈਆਂ ਵੀ ਅੱਜ ਤੱਕ ਕੱਟੀਆਂ ਹੀ ਆ।
ਬਿਲਕੁਲ ਜਾਇਜ਼ ਗੱਲ।
ਠੀਕ ਹੈ ਜੀ, ਕੱਟੀਆਂ ਪਾਈਆਂ ਅੱਜ ਤੱਕ। ਸੋ ਇਹ ਜਿਹੜੀ ਦੋਸਤੋ ਅੱਜ ਮੱਝ ਤੁਹਾਨੂੰ ਦਿਖਾਉਣੀ ਸੀ, ਪਿੰਡ ਤੁਹਾਨੂੰ ਠੱਠੇ ਖਾਸ ਵਿਜ਼ਿਟ ਕਰਨੀ ਪੈਣੀ ਹੈ, ਨੇੜੇ ਕਰਿਆਲਾ। ਅੱਛਾ ਵੀਰ ਰਣਬੀਰ, ਸੰਪਰਕ ਨੰਬਰ ਆਪਣੇ ਭੁੱਲ ਗਏ ਜੀ।
ਮੇਰਾ 97799 98961।
ਹਾਂਜੀ, ਠੀਕ ਹੈ ਜੀ। ਸੋ ਮੱਝ ਜਿਹੜੀ ਦੋਸਤੋ ਚੰਗੀ ਖਾਸੀ ਹੈ, ਪਸੰਦ ਆਊਗੀ, ਕਿਉਂਕਿ ਜਦੋਂ ਵੀ ਚੰਗਾ ਪਸ਼ੂ ਨਿਕਲਦਾ ਬਹੁਤੇ ਵੀਰਾਂ ਦੀ ਇੱਛਾ ਹੁੰਦੀ ਹੈ ਵੀ ਖਰੀਦਣ ਦੀ, ਤਾਂ ਤੁਸੀਂ ਇਹ ਜਿਹੜੀ ਦੋਸਤੋ ਮੱਝ ਖਰੀਦ ਸਕਦੇ ਜੇ। ਬਿਲਕੁਲ ਨੀਲੀ ਦੀ ਮੱਝ ਆ ਦੋਸਤੋ, ਕੋਈ ਸ਼ੱਕ ਨਹੀਂ, ਆਪਦੀ ਘਰ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਹੋ, ਵੇਖ ਸਕਦੇ ਹੋ। ਠੀਕ ਹੈ ਜੀ। ਤੇ ਦੁੱਧ 15-14 ਦੀ ਉਮੀਦ ਹੱਸ ਕੇ ਆ, ਬਾਕੀ ਜੇਕਰ ਚੰਗੀ ਖਾਸੀ ਕਿਸੇ ਵੀਰ ਦੀ ਸੇਵਾ ਹੋਈ ਤਾਂ ਦੁੱਧ ਤੁਸੀਂ ਵਧੇਰੇ ਵੀ ਲੈ ਸਕਦੇ ਹੋ ਚੰਗੀ ਸੇਵਾ ਤੇ।
ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।